ਭੈਣ ਜੀ, ਤੁਸੀਂ ਹੁਣ ਤੱਕ ਕਿੰਨੇ ਦਾ ਚਿੱਟਾ ਪੀ ਚੁੱਕੇ ਹੋ?
ਵੀਰ ਜੀ, 50 ਲੱਖ ਦਾ।
50 ਲੱਖ ਦਾ ਬਾਈ ਜੀ ਚਿੱਟਾ ਪੀ ਚੁੱਕੀ ਹੈ ਇਹ ਕੁੜੀ, ਤੇ 50 ਲੱਖ ਦਾ ਚਿੱਟਾ ਪੀਣਾ ਬਾਈ ਇੱਕ ਬਹੁਤ ਵੱਡੀ ਗੱਲ ਹੈ। ਭੈਣ ਜੀ, ਕਿੰਨੀ ਜ਼ਮੀਨ, ਕਿੰਨਾ ਆਪਣਾ ਜੋ ਪ੍ਰਾਪਰਟੀ ਕਿੰਨੇ ਦੀ ਵੇਚ ਚੁੱਕੇ ਹੋ ਹੁਣ ਤੱਕ?
ਭਾਜੀ, 5 ਤੋਂ 10 ਲੱਖ ਦੀ ਮੈਂ ਪ੍ਰਾਪਰਟੀ ਹੁਣ ਤੱਕ ਵੇਚ ਚੁੱਕੀ ਹਾਂ।
ਜੋ ਤੁਸੀਂ 50 ਲੱਖ ਦੀ ਚਿੱਟਾ ਪੀਤਾ ਹੈ, ਉਹ ਐਕਸਟਰਾ ਪੀਤਾ ਹੈ, ਉਸ ਤੋਂ ਇਲਾਵਾ ਤੁਹਾਡੇ ਕੋਲ ਜੇ 5 ਲੱਖ ਦੀ ਪ੍ਰਾਪਰਟੀ ਸੀ, ਤੁਸੀਂ ਉਹ ਵੀ ਵੇਚਤੀ?
ਹਾਂਜੀ। ਹਾਂਜੀ।
ਤੁਹਾਡੇ ਕੋਲ ਰਹਿਣ ਲਈ ਜਗ੍ਹਾ ਬਿਲਕੁਲ ਵੀ ਮਤਲਬ ਨਹੀਂ ਸੀ। ਤੇ ਉਸ ਤੋਂ ਬਾਅਦ ਦੇਖੋ ਜੀ, ਇਹਨਾਂ ਦੇ ਹਾਲਾਤ ਦੇਖੋ। ਭੈਣ ਜੀ, ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ? ਤੁਹਾਡਾ ਭਰਾ ਜਾਂ ਮਾਂ ਜਾਂ ਪਿਓ ਕੌਣ ਹੈ ਇਸ ਨੂੰ?
ਭਾਜੀ, ਇਸ ਟਾਈਮ ਮੇਰੇ ਪਰਿਵਾਰ 'ਚ ਕੋਈ ਵੀ ਨਹੀਂ ਹੈ, ਮੈਂ ਇਕੱਲੀ ਹਾਂ।
ਸੋ ਦੋਸਤੋ, ਕੁੜੀ ਭਾਵੁਕ ਹੋ ਗਈ ਜੀ, ਕੁੜੀ ਰੋ ਰਹੀ ਹੈ। ਕੁੜੀ ਦਾ ਮਤਲਬ, ਕੋਈ ਨਹੀਂ ਭੈਣ ਜੀ, ਕੋਈ ਗੱਲ ਨਹੀਂ, ਤੁਸੀਂ ਮਤਲਬ ਮਨ ਨਾ ਹੌਲਾ ਕਰੋ। ਸੋ ਦੋਸਤੋ, ਇਹ ਕੁੜੀ ਦੀ ਬਹੁਤ ਦਰਦ ਭਰੀ ਕਹਾਣੀ ਹੈ, ਕੁੜੀ ਰੋ ਰਹੀ ਹੈ ਕਿਉਂਕਿ ਅਸੀਂ ਵੀ ਇਮੋਸ਼ਨਲ ਹੋ ਗਏ, ਕਿਉਂਕਿ ਇਹੋ ਜਿਹੀਆਂ ਜਿਹੜੀਆਂ ਕੁੜੀਆਂ ਪੰਜਾਬ 'ਚ ਅਨੇਕਾਂ ਕੁੜੀਆਂ ਜਿਨ੍ਹਾਂ ਦੀ ਜ਼ਿੰਦਗੀ ਚਿੱਟੇ ਨੇ ਖਰਾਬ ਕੀਤੀ ਹੈ, ਕਿਵੇਂ ਠੀਕ ਹੋਈ। ਦੇਖੋ ਜੀ, ਥੋੜੀ ਜੀ ਕੁੜੀ ਜ਼ਿਆਦਾ ਇਮੋਸ਼ਨਲ ਹੋ ਗਈ, ਚੁੱਪ ਕਰ ਜਾਓ ਜੀ। ਸੋ ਕਿੱਥੋਂ ਠੀਕ ਹੋਈ ਹੈ, ਪੂਰੀ ਵੀਡੀਓ ਦੱਸਾਂਗੇ। ਭੈਣ ਦੀ ਜ਼ਿੰਦਗੀ ਬਿਲਕੁਲ ਬਦਲ ਚੁੱਕੀ ਹੈ। ਭੈਣ ਜੀ, ਹੁਣ ਤੁਸੀਂ ਜਮਾਂ ਸਹੀ ਹੋ ਨਾ?
ਹਾਂਜੀ ਭਾਜੀ।
ਬਿਲਕੁਲ ਠੀਕ ਹੋ?
ਹਾਂਜੀ।
ਸੋ ਇਹ ਭੈਣ ਦੀ ਬਾਈ ਜ਼ਿੰਦਗੀ ਚਿੱਟੇ ਨੇ ਖਰਾਬ ਕੀਤੀ ਸੀ ਤੇ ਇਹਨਾਂ ਨੂੰ ਇੱਕ ਫਰਿਸ਼ਤਾ ਮਿਲਿਆ। ਉਹ ਫਰਿਸ਼ਤੇ ਬਾਰੇ ਤੁਹਾਨੂੰ ਅਸੀਂ ਦੱਸਾਂਗੇ, ਚਾਨਣਾ ਪਾਵਾਂਗੇ ਕਿੱਥੋਂ ਨੇ। ਉਹ ਵੀਡੀਓ ਨੂੰ ਪੂਰੀ ਨੂੰ ਦੇਖਿਓ। ਸੋ ਜਿਹੜਾ ਬੰਦਾ ਚਿੱਟਾ ਪੀਂਦਾ ਹੈ ਬਾਈ, ਅਫੀਮ, ਪੋਸਤ, ਦਾਰੂ, ਉਹ ਵੀਡੀਓ ਨੂੰ ਜ਼ਰੂਰ ਦੇਖਿਓ। ਉਹਨਾਂ ਦੀ ਜ਼ਿੰਦਗੀ ਜੇ ਨਾ ਬਦਲੀ ਬਾਈ, ਆਪਾਂ ਮਤਲਬ ਲਿਖ ਕੇ ਦਿੰਦੇ ਆ ਵੀ ਆਪਾਂ ਦੇਣਦਾਰ ਹੈ। ਸੋ ਵੀਡੀਓ ਨੂੰ ਸਾਰੀ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਤੁਹਾਡੀ ਤੋਂ ਸਤਿ ਸ੍ਰੀ ਅਕਾਲ ਜੀ। ਅਸੀਂ ਬਾਈ ਜੀ ਅੱਜ ਪਹੁੰਚੇ ਹੋਏ ਹਾਂ ਇਹੋ ਜਿਹੀ ਕੁੜੀ ਕੋਲੇ ਜਿਹਦੀ ਜ਼ਿੰਦਗੀ ਚਿੱਟੇ ਨੇ ਬਿਲਕੁਲ ਬਰਬਾਦ ਕਰਤੀ ਸੀ ਜੀ। ਇੱਥੋਂ ਤੱਕ ਕਿ ਉਹ ਟਾਈਮ ਆ ਗਿਆ ਸੀ, ਇਹ ਤੁਸੀਂ ਭੈਣ ਨੂੰ ਦੇਖ ਰਹੇ ਹੋ, ਤੇ ਕੈਮਰਾਮੈਨ ਨੂੰ ਬੇਨਤੀ ਹੈ ਕਿ ਭੈਣ ਦੇ ਥੋੜਾ ਜਿਹਾ ਕੈਮਰੇ ਨੂੰ ਕੀਤਾ ਜਾਵੇ, ਕੈਮਰਾ ਕੀਤਾ ਜਾਵੇ। ਬਾਈ ਜੀ, ਇਹਨਾਂ ਨੇ ਚਿੱਟੇ ਦੀ ਆਦਤ ਬਣ ਗਈ ਸੀ, ਚਿੱਟਾ ਪੀਣ ਲੱਗ ਗਈ ਸੀ। ਚਿੱਟੇ ਦੀ ਇੰਨੀ ਆਦੀ ਹੋ ਗਈ ਸੀ ਵੀ ਇਹਦਾ ਪਰਿਵਾਰ ਸਾਰਾ ਬਿਲਕੁਲ ਅੱਜ ਖਤਮ ਹੈ, ਨਾ ਇਹਦੇ ਭਰਾ ਹੈ, ਨਾ ਪਿਓ ਹੈ, ਨਾ ਇਹਦੀ ਮਾਂ ਹੈ। ਮਤਲਬ ਇੱਥੋਂ ਤੱਕ ਇੱਕ ਦੁਖਾਂਤ ਹੈ ਕਿ ਇਹਦੇ ਘਰ ਵਾਲੇ ਨੇ ਇਹਨੂੰ ਤਲਾਕ ਦਿੱਤਾ, ਇਹਨਾਂ ਨਾਲ ਡਿਵੋਰਸ ਹੋ ਗਿਆ। ਸੋ ਕਿਉਂ ਇਹ ਚਿੱਟਾ ਪੀਣ ਲੱਗੀ, ਕੀ ਇਹਦੀ ਮਜਬੂਰੀ ਸੀ, ਸ਼ੌਂਕ ਸੀ, ਆਪਾਂ ਭੈਣ ਜੀ ਨਾਲ ਸਾਰੀ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਅਸੀਂ ਜੋ ਇਹਨਾਂ ਦੇ ਚਿਹਰੇ ਤੇ ਕੱਪੜਾ ਹੈ, ਸੋ ਦੋਸਤੋ, ਅਸੀਂ ਕਿਸੇ ਦੀ ਪ੍ਰਾਈਵੇਸੀ ਭੰਗ ਨਹੀਂ ਕਰ ਸਕਦੇ, ਹਰ ਬੰਦੇ ਦੀ ਮਜਬੂਰੀ ਹੁੰਦੀ ਹੈ। ਇਹ ਭੈਣ ਦਾ ਸਾਨੂੰ ਫੋਨ ਆਇਆ ਸੀ, ਫੋਨ ਕੀਤਾ ਸੀ ਨਾ ਜੀ, ਸਾਨੂੰ ਫੋਨ ਕੀਤਾ ਵੀ ਮੈਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ, ਜੇ ਕਿਸੇ ਦੀ ਜ਼ਿੰਦਗੀ ਬਦਲਦੀ ਹੈ, ਕਿਉਂਕਿ ਅੱਜ ਦੇ ਪੰਜਾਬ ਵਿੱਚ ਭੈਣਾਂ ਚਿੱਟਾ ਬਹੁਤ ਪੀ ਰਹੀਆਂ, ਮੁੰਡਿਆਂ ਨਾਲੋਂ ਜ਼ਿਆਦਾ ਕੁੜੀਆਂ ਚਿੱਟਾ ਪੀ ਰਹੀਆਂ।
ਹਾਂਜੀ।
ਭੈਣੇ, ਸੱਚ ਹੈ ਇਹ? ਹਾਂਜੀ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਹਾਂਜੀ ਵੀਰ ਜੀ।
ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂ ਭੈਣ ਜੀ, ਜਿਹੜਾ ਤੁਸੀਂ ਚਿੱਟਾ ਪੀਣ ਲੱਗੇ, ਚਿੱਟੇ ਦੀ ਤੁਹਾਨੂੰ ਆਦਤ ਪਈ, ਕਿਵੇਂ ਪਈ, ਤੇ ਇਹ ਚਿੱਟੇ ਦੀ ਜਿਹੜੀ ਤੁਸੀਂ ਆਦਤ ਪੀਂਦੇ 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 ਤੁਸੀਂ ਇਹਨਾਂ ਦੇ ਆਦੀ ਹੋ ਗਏ, ਉਹਦੇ ਬਾਰੇ ਕੈਮਰੇ ਵਿੱਚ ਤੁਸੀਂ ਜਿਹੜੀ ਆਡੀਅੰਸ ਆਪਣੇ ਪੰਜਾਬ ਦੇ ਮੁੰਡੇ ਜਾਂ ਭੈਣਾਂ ਜਾਂ ਭਰਾ ਦੇਖ ਰਹੇ ਆ, ਉਹਨਾਂ ਨੂੰ ਜ਼ਰੂਰ ਵਿਸਤਾਰ ਸਹਿਤ ਵਿਆਖਿਆ ਕਰੋ ਜੀ।
ਹਾਂਜੀ ਵੀਰ ਜੀ, ਮੈਂ ਮੋਹਾਲੀ ਪੜ੍ਹਨ ਗਈ ਸੀ। ਮੇਰੇ ਘਰਦਿਆਂ ਨੇ ਮੈਨੂੰ ਪੜ੍ਹਨ ਲਈ ਭੇਜਿਆ ਸੀ। ਉੱਥੇ ਜਾ ਕੇ ਮੈਂ ਗਲਤ ਸੰਗਤ ਵਿੱਚ ਪੈ ਗਈ ਕੁੜੀਆਂ ਨਾਲ, ਅਤੇ ਮੈਂ ਹੌਲੀ ਹੌਲੀ ਬੀਅਰ, ਗਾਂਜਾ, ਸਿਗਰਟ ਤੋਂ ਲੈ ਕੇ ਚਿੱਟੇ ਦੀ ਆਦੀ ਹੁੰਦੀ ਗਈ।
ਜੀ। ਜੀ।
ਮੈਨੂੰ ਘਰਦਿਆਂ ਨੇ ਬਹੁਤ ਰੋਕਿਆ ਸੀ, ਬਹੁਤ ਮੈਨੂੰ ਸਮਝਾਇਆ, ਪਰ ਉਸ ਟਾਈਮ ਚਿੱਟੇ ਦਾ ਮੇਰੇ 'ਤੇ ਇਹੋ ਜਿਹਾ ਭੂਤ ਸਵਾਰ ਸੀ, ਨਾ ਮੈਂ ਕਿਸੇ ਦੀ ਸੁਣਦੀ ਸੀ ਅਤੇ ਨਾ ਮੈਂ ਕਿਸੇ ਦੀ ਮੰਨਦੀ ਸੀ, ਅਤੇ ਜਿਹਦੇ ਕਰਕੇ ਮੇਰੇ 'ਤੇ ਇਹੋ ਜਿਹਾ ਦਿਨ ਆ ਗਿਆ, ਮੇਰੇ ਮਾਂ ਪਿਓ, ਭਰਾ, ਇੱਥੋਂ ਤੱਕ ਕਿ ਮੇਰਾ ਤਲਾਕ ਵੀ ਹੋ ਚੁੱਕਿਆ। ਅਤੇ ਹਾਂਜੀ, ਅਤੇ ਮੇਰੀ ਪੂਰੀ ਫੈਮਿਲੀ ਉਹ ਚਿੱਟੇ ਨੇ ਖਤਮ ਕਰਤੀ।
ਤੁਹਾਡਾ ਤਲਾਕ ਹੋ ਚੁੱਕਿਆ ਜੀ? ਠੀਕ ਹੈ ਜੀ। ਤੁਹਾਡੇ ਤਲਾਕ ਹੋਏ ਨੂੰ ਭੈਣ ਜੀ ਕਿੰਨਾ ਟਾਈਮ ਹੋ ਗਿਆ?
ਭਾਅ ਜੀ, ਮੇਰੇ ਤਲਾਕ ਹੋਏ ਨੂੰ 3 ਸਾਲ ਹੋ ਚੁੱਕੇ।
3 ਸਾਲ ਹੋ ਚੁੱਕੇ ਜੀ।
ਹਾਂਜੀ।
ਭੈਣ ਜੀ, ਤੁਸੀਂ ਇਹ ਨਸ਼ਾ ਜਿਹੜਾ ਤੁਸੀਂ ਚਿੱਟੇ ਦੀ ਆਦੀ ਹੋਏ, ਇਹ ਤੁਹਾਨੂੰ ਮਜਬੂਰੀ ਸੀ ਜਾਂ ਕਿਸੇ ਨੇ ਧੱਕੇ ਨਾਲ ਤੁਹਾਨੂੰ ਮਤਲਬ ਇਹ ਚਿੱਟੇ ਲਈ ਮਜਬੂਰ ਕੀਤਾ ਕਿ ਤੁਸੀਂ ਆਪਣੇ ਆਪ? ਭੈਣ ਜੀ, ਜਿਹੜਾ ਤੁਸੀਂ ਚਿੱਟਾ ਪੀਣ ਦੇ ਤੁਹਾਨੂੰ ਲਤ ਲੱਗੀ, ਇਹ ਚਿੱਟਾ ਤੁਸੀਂ ਆਪ ਪੀਤਾ ਜਾਂ ਤੁਹਾਨੂੰ ਕਿਸੇ ਨੇ ਧੱਕੇ ਨਾਲ ਪਿਆਇਆ ਗਿਆ ਜਾਂ ਤੁਹਾਨੂੰ ਸ਼ੌਂਕ ਬਣ ਗਿਆ ਜਾਂ ਤੁਸੀਂ ਉਹਦੀ ਥੋੜੀ ਮਜਬੂਰੀ ਕਹਿ ਸਕਦੇ ਹੋ ਜੀ?
ਭਾਅ ਜੀ, ਉਸ ਟਾਈਮ ਸੰਗਤ ਹੀ ਇੱਦਾਂ ਦੀ ਸੀਗੀ ਕਿ ਉਹਨਾਂ ਨੇ ਸ਼ੌਂਕ ਸ਼ੌਂਕ ਦੇ ਵਿੱਚ ਕਦੋਂ ਮਜਬੂਰੀ ਬਣਾ ਤੀ, ਕਦੋਂ ਆਦਤ ਪੈ ਗਈ, ਉਹ ਚੀਜ਼ ਦਾ ਪਤਾ ਨਹੀਂ ਚੱਲਿਆ।
ਮਤਲਬ ਜੇ ਦੇਖਿਆ ਜਾਵੇ ਜੀ, ਹੁਣ ਮੈਂ ਜੇ ਮੈਨੂੰ ਕੋਈ ਧੱਕੇ ਨਾਲ ਪਿਆਊਗਾ ਤਾਂ ਮੈਂ ਨਹੀਂ ਪੀਂਦਾ, ਤਾਂ ਤੁਸੀਂ ਉੱਥੇ ਮਾੜੇ ਮੋਟੇ ਉਹਦੇ ਨਾਲ ਐਗਰੀ ਹੋਵੋਗੇ, ਤੁਹਾਡਾ ਮਨ ਤਾਂ ਕਰਦਾ ਉਹ ਪੀਣ ਲਈ ਵੀ ਮਤਲਬ ਜੇ ਮੈਂ ਅੱਜ ਬੀਅਰ ਪੀ ਰਹੀ ਹਾਂ, ਚਿੱਟਾ ਪੀ ਰਹੀ ਹਾਂ, ਤੁਸੀਂ ਉਹਨਾਂ ਨੂੰ ਰੋਕਿਆ ਤਾਂ ਨਹੀਂ ਹੋਣਾ? ਰੋਕਿਆ, ਜੇ ਤੁਸੀਂ ਰੋਕਦੇ ਤਾਂ ਤੁਸੀਂ ਉਹ ਰੋਕ ਵੀ ਸਕਦੇ ਸੀਗੇ ਉਹ, ਕਿਉਂਕਿ ਧੱਕੇ ਨਾਲ ਕੋਈ ਕਿਸੇ ਨੂੰ ਨਹੀਂ ਪਿਆਉਂਦਾ।
ਹਾਂਜੀ।
ਤੁਹਾਡਾ ਮਨ ਹੈ ਸੀ?
ਭਾਅ ਜੀ, ਉਸ ਟਾਈਮ ਨਾ ਉਮਰ ਹੀ ਐਵੇਂ ਦੀ ਸੀਗੀ।
ਜੀ।
ਦੇਖੋ, ਉਮਰ 'ਚ ਨਹੀਂ ਪਤਾ ਚੱਲਦਾ, ਸਭ ਤੋਂ ਗਲਤੀਆਂ ਛੋਟੀ ਉਮਰ 'ਚ ਨਹੀਂ ਪਤਾ ਚੱਲਦਾ।
ਛੋਟੀ ਉਮਰ 'ਚ ਨਹੀਂ ਪਤਾ ਲੱਗਦਾ। ਜੀ, ਤੁਹਾਡੀ ਉਮਰ ਕਿੰਨੀ ਸੀਗੀ ਉਸ ਟਾਈਮ ਜੀ?
25 ਸਾਲ ਉਮਰ ਸੀ ਮੇਰੀ ਵੀਰ।
25 ਸਾਲ।
ਹਾਂਜੀ।
ਮਤਲਬ ਇਹਨਾਂ ਦੀ ਉਸ ਟਾਈਮ ਬਾਈ ਜੀ ਉਮਰ 25 ਸਾਲ ਸੀ ਤੇ ਇਹਨਾਂ ਨੇ ਮਤਲਬ 25 ਸਾਲ ਦੀ ਉਮਰ ਵਿੱਚ ਇਹੋ ਜਿਹੀ ਗਲਤੀ ਕੀਤੀ ਜਿਹਦੇ ਕਰਕੇ ਇਹਨਾਂ ਦਾ ਪਰਿਵਾਰ ਅੱਜ ਇਹਨਾਂ ਵਿੱਚ ਨਹੀਂ। ਤੁਹਾਡੇ ਮੰਮੀ ਡੈਡੀ ਨੂੰ ਕੀ ਗੱਲ ਹੋ ਗਈ ਸੀਗੀ ਜੀ? ਮਤਲਬ ਜਿਹੜੇ ਮੰਮੀ ਡੈਡੀ ਦੀ ਡੈਥ ਹੋਈ ਹੈ ਭਰਾ ਦੀ, ਕੀ ਕਾਰਨ ਬਣਿਆ ਜੀ ਉਹ?
ਭਾਅ ਜੀ, ਸਾਡੇ ਪਲਾਟ 'ਤੇ ਜ਼ਮੀਨਾਂ ਬਹੁਤ ਸੀ।
ਜੀ, ਕਿੰਨੇ ਦੀ ਜ਼ਮੀਨ ਸੀ ਆਪਣੀ ਜਿਹੜੀ ਤੁਸੀਂ ਹੁਣ ਤੱਕ ਵੇਚ ਚੁੱਕੇ ਹੋ?
ਮੇਰੇ
ਆਪਾਂ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ।
25-30 ਲੱਖ ਰੁਪਏ ਦੀ ਭਾਅ ਜੀ ਮੈਂ ਜ਼ਮੀਨ ਵੇਚ ਕੇ ਹੈ ਨਾ ਚਿੱਟਾ ਪੀ ਚੁੱਕੀ ਹਾਂ।
30 ਲੱਖ ਦਾ ਇਹਨਾਂ ਨੇ ਬਾਈ ਜੀ ਚਿੱਟਾ ਜੋ ਸੀ, ਉਹਨਾਂ ਨੇ ਚਿੱਟੇ ਨੂੰ ਵੇਚ ਕੇ ਜ਼ਮੀਨ ਨੂੰ ਚਿੱਟਾ ਪੀਤਾ ਹੈ। 30-40 ਲੱਖ ਰੁਪਏ ਦੀ ਆਪਣੇ ਮੂੰਹ ਤੋਂ ਕਹਿ ਰਹੇ ਹੈ। ਮੈਂ ਇਹ ਵੀ ਗੱਲ ਸੁਣ ਚਾਹੀ ਵੀ ਤੁਹਾਡੇ ਜਿਹੜੇ ਫਾਦਰ ਸਾਹਿਬ ਸੀਗੇ ਤੇ ਤੁਹਾਡੇ ਬ੍ਰਦਰ ਸੀ, ਉਹਨਾਂ ਨੇ ਸੁਸਾਈਡ ਕਰ ਲਿਆ ਸੀ, ਸੱਚਾਈ ਹੈ ਜੀ?
ਹਾਂਜੀ ਹਾਂਜੀ।
ਜੀ।
ਉਹਨਾਂ ਨੇ ਮੇਰੇ ਗਮ 'ਚ ਆ ਕੇ ਸੁਸਾਈਡ ਕਰ ਲਿਆ ਸੀ।
ਠੀਕ ਹੈ ਜੀ। ਤੇ ਤੁਹਾਡੀ ਮੰਮੀ ਦੀ ਡੈਥ ਕਿਵੇਂ ਹੋਈ ਹੈ ਜੀ?
ਮੇਰਾ ਭਾਅ ਜੀ, ਉਹਨਾਂ ਨੂੰ ਵੀ ਬਿਮਾਰੀ ਹੋ ਗਈ ਸੀਗੀ ਮੇਰੇ ਚੱਲਦੇ, ਹਾਂਜੀ।
ਜੀ। ਮਤਲਬ ਉਹਨਾਂ ਦਾ ਤੁਸੀਂ ਇਲਾਜ ਨਹੀਂ ਕਰਵਾ ਸਕਦੇ?
ਮੇਰੀ ਟੈਨਸ਼ਨ ਲੈ ਕੇ, ਹਾਂਜੀ। ਮੈਂ ਉਹਨਾਂ ਨੂੰ ਟਾਈਮ ਵੀ ਨਹੀਂ ਦੇ ਪਾਈ।
ਇਹਨਾਂ ਦੀ ਇਹ ਆਪਣੀ ਮਾਂ ਨੂੰ ਟਾਈਮ ਨਹੀਂ ਦੇ ਪਾਈ ਜੀ, ਉਹਨਾਂ ਨੂੰ ਮਤਲਬ ਇਹੋ ਜਿਹੀ ਪ੍ਰੋਬਲਮ ਹੋਈ, ਮਤਲਬ ਉਹਨਾਂ ਦੀ ਡੈਥ ਹੋ ਗਈ। ਸੋ ਬਈ ਇਹ ਕੁੜੀ ਨੇ ਜੋ ਸਾਨੂੰ ਗੱਲਾਂ ਦੱਸੀਆਂ ਵੀ ਮਤਲਬ ਮੈਂ ਚਿੱਟਾ ਕਿਵੇਂ ਪੀਣ ਲੱਗੀ, ਚੰਡੀਗੜ੍ਹ ਆਈ ਪੜ੍ਹਨ ਸੀ, ਮਤਲਬ ਇਹਦੀ ਜ਼ਿੰਦਗੀ ਬਿਲਕੁਲ ਤਬਾਹ ਹੋ ਚੁੱਕੀ ਸੀਗੀ। ਤੇ ਅੱਜ ਤੁਸੀਂ ਆਪਣੇ ਘਰ ਦੇ ਵਿੱਚ ਇਕੱਲੇ ਹੋ ਜੀ?
ਹਾਂਜੀ, ਮੈਂ ਇਕੱਲੀ ਹਾਂ।
ਠੀਕ ਹੈ ਜੀ। ਕੀ ਕਰ ਰਹੇ ਹੋ? ਕੀ ਮਤਲਬ ਤੁਹਾਡਾ ਮਤਲਬ ਘਰ ਦੇ ਜੋ ਕੰਮਕਾਰ ਹੈ ਉਹ ਕੀ ਹੈ ਤੁਹਾਡਾ?
ਇਸ ਟਾਈਮ ਭਾਅ ਜੀ ਮੈਂ ਖੇਤੀਬਾੜੀ ਕਰ ਰਹੀ ਹਾਂ ਜਿਹੜੀ।
ਕਿੰਨੀ ਜ਼ਮੀਨ ਹੈ ਜੀ ਅੱਜ?
2 ਕਿੱਲੇ ਭਾਜੀ।
2 ਕਿੱਲੇ ਜ਼ਮੀਨ ਹੈ?
ਹਾਂਜੀ।
ਖੁਦ ਖੇਤੀਬਾੜੀ ਕਰਦੇ ਹੋ?
ਹਾਂਜੀ, ਖੁਦ ਖੇਤੀਬਾੜੀ ਕਰਦੀ ਹਾਂ, ਟਰੈਕਟਰ ਚਲਾਉਂਦੀ ਹਾਂ ਮੈਂ।
ਠੀਕ ਹੈ ਜੀ। ਕੋਈ ਹੁਣ ਤੁਹਾਨੂੰ ਸਰੀਰ ਨੂੰ ਤੋੜ ਲੱਗਦੀ ਹੋਵੇ ਜਾਂ ਤੁਹਾਨੂੰ ਕੋਈ ਕਮਜ਼ੋਰੀ ਮਹਿਸੂਸ ਹੁੰਦੀ ਹੋਵੇ?
ਨਹੀਂ ਭਾਜੀ।
ਕੀ ਕਾਰਨ? ਜਿਵੇਂ ਚਿੱਟਾ ਬੰਦਾ ਪੀਂਦਾ ਹੈ, ਚਿੱਟਾ ਪੀਂਦਾ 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 ਬੰਦੇ ਨੂੰ ਕਮਜ਼ੋਰ ਵੀ ਹੋ ਜਾਂਦਾ ਹੈ, ਉਹ ਖੂਨ 'ਚ ਚਲਿਆ ਜਾਂਦਾ ਹੈ। ਤਾਂ ਤੁਹਾਨੂੰ ਇਹ ਚੀਜ਼ ਦੀ ਪ੍ਰੋਬਲਮ ਕਿਉਂ ਨਹੀਂ ਹੋਈ ਜੀ?
ਭਾਜੀ, ਇਹ ਇੱਕ ਐਂ ਲਾ ਲਓ ਤੁਸੀਂ ਫਰਿਸ਼ਤਾ ਸੀ ਜਿਨ੍ਹਾਂ ਨੇ ਮੇਰੀ ਜ਼ਿੰਦਗੀ 'ਚ ਆ ਕੇ ਮੇਰੀ ਜ਼ਿੰਦਗੀ ਨੂੰ ਚੰਗੀ ਤਰ੍ਹਾਂ ਬਦਲਤਾ।
ਜੀ।
ਹੈਲਥ ਕੋਚ ਕੁਲਵੰਤ ਭਾਜੀ ਜਿਹੜੇ ਪਟਿਆਲਾ ਤੋਂ ਨੇ, ਉਹਨਾਂ ਨੇ ਮੇਰੀ ਜ਼ਿੰਦਗੀ 'ਚ ਆ ਕੇ ਮੇਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ।
ਜੀ।
ਉਹਨਾਂ ਦੇ ਕਹਿਣ ਅਨੁਸਾਰ।
ਤੁਹਾਡਾ ਤੁਹਾਡਾ ਕੀ ਕੀ ਕੀਤਾ ਤੁਹਾਡੇ ਲਈ ਉਹਨਾਂ ਨੇ, ਇਹੋ ਜਿਹਾ ਕੀ ਕੀਤਾ ਜੀ ਕਿ ਤੁਹਾਡੀ ਜ਼ਿੰਦਗੀ ਬਦਲ ਗਈ?
ਭਾਜੀ, ਉਹਨਾਂ ਨੇ ਮੈਨੂੰ ਮੈਡੀਸਨ ਦਿੱਤੀ ਜਿਹਦੇ ਨਾਲ ਅੱਜ ਮੈਂ ਪ੍ਰੋਪਰ ਠੀਕ ਆ ਤੇ ਤੁਹਾਡੇ ਸਾਹਮਣੇ ਖੜੀ ਆ।
ਜੀ।
ਤੇ ਉਹਨਾਂ ਦੀ ਦਵਾਈ ਨੂੰ ਮੈਂ ਪੂਰੇ ਪਰਹੇਜ਼ ਨਾਲ ਲਿਆ, ਕਿਉਂਕਿ ਉਹਨਾਂ ਦੀ ਇੱਕੋ ਹੀ ਗੱਲ ਆ, ਅਗਰ ਤੁਸੀਂ ਚਿੱਟੇ ਦੀ ਆਦਤ ਨੂੰ ਛੁਡਾਉਣਾ ਤਾਂ ਤੁਹਾਨੂੰ ਪਰਹੇਜ਼ ਕਰਨਾ ਪਊਗਾ।
ਜੀ। ਪਰਹੇਜ਼ ਕੀ ਕੀ ਉਹਨਾਂ ਨੇ ਤੁਹਾਨੂੰ ਦੱਸਿਆ ਸੀ ਵੀ ਕੀ ਕੀ ਪਰਹੇਜ਼ ਕਰਨੇ ਜੀ?
ਜਿਹੜੇ ਆਪਾਂ ਨਸ਼ੇ ਕਰਦੇ ਆ, ਉਹ ਨਸ਼ੇ ਦਾ ਸੇਵਨ ਨਹੀਂ ਕਰਨਾ ਪਊਗਾ ਆਪਾਂ ਨੂੰ, ਫਿਰ ਆਪਾਂ ਠੀਕ ਹੋ ਸਕਦੇ ਹਾਂ।
ਜੀ।
ਮੇਰਾ 2 ਮਹੀਨੇ ਦਾ ਕੋਰਸ ਸੀਗਾ।
ਜੀ। ਜੀ।
ਮੈਂ ਕੋਰਸ ਚੰਗੀ ਤਰ੍ਹਾਂ ਪ੍ਰੋਪਰਲੀ ਦਵਾਈ ਲੈ ਕੇ ਤੇ ਨਾ ਨਸ਼ਾ ਲੈ ਕੇ, ਤੋੜ ਤਾਂ ਬਹੁਤ ਲੱਗਦੀ ਸੀ, ਪਰ ਭਾਜੀ ਠੀਕ ਹੋਣ ਦੀ
ਜੀ। ਜੀ। ਉਹਨਾਂ ਨੂੰ ਕਿਵੇਂ ਮਿਲੇ ਜੀ? ਮਤਲਬ ਜੀ ਕੁਲਵੰਤ ਜਿਹੜੇ ਤੁਸੀਂ ਕਹਿ ਰਹੇ ਹੋ ਜੀ, ਮਤਲਬ ਅਸੀਂ ਉਹਨਾਂ ਨੂੰ ਪਟਿਆਲੇ ਤੋਂ ਮਿਲੇ, ਕਿਵੇਂ ਮਿਲੇ? ਉਸ ਟਾਈਮ ਤੁਹਾਡੇ ਕੋਈ ਪਰਿਵਾਰ ਨੇ ਥੋੜਾ ਸਾਥ ਦਿੱਤਾ ਹੋਵੇ ਜਾਂ ਥੋੜਾ ਵਿਰੋਧ ਕੀਤਾ ਹੋਵੇ ਜੀ? ਤੁਸੀਂ ਕਹਿ ਰਹੇ ਹੋ ਵੀ ਉਹ ਫਰਿਸ਼ਤਾ ਬਣ ਕੇ ਮੇਰੇ ਜ਼ਿੰਦਗੀ ਚ ਆਏ, ਮੇਰੀ ਉਹਨਾਂ ਨੇ ਜ਼ਿੰਦਗੀ ਚੇਂਜ ਕੀਤੀ। ਉਸ ਟਾਈਮ ਤੁਹਾਡੇ ਰਿਸ਼ਤੇਦਾਰਾਂ ਨੇ, ਤੁਹਾਡੇ ਯਾਰਾਂ ਦੋਸਤਾਂ ਨੇ, ਤੁਹਾਡੇ ਪਰਿਵਾਰ ਨੇ ਥੋੜਾ ਸਾਥ ਦਿੱਤਾ ਜੀ?
ਭਾਜੀ, ਕਿਸੇ ਨੇ ਸਾਥ ਨਹੀਂ ਦਿੱਤਾ। ਮਾਮੀਆਂ, ਚਾਚੀਆਂ, ਤਾਈਆਂ ਸਭ ਨੇ ਮੇਰਾ ਸਾਥ ਛੱਡਤਾ ਸੀ।
ਜੀ।
ਉਸ ਟਾਈਮ ਬਸ ਕੁਲਵੰਤ ਭਾਜੀ ਪਟਿਆਲਾ ਤੋਂ, ਉਹਨਾਂ ਨੇ ਮੇਰਾ ਸਾਥ ਦਿੱਤਾ।
ਜੀ। ਜੀ, ਮਤਲਬ ਤੁਹਾਡੀ ਜ਼ਿੰਦਗੀ ਮਤਲਬ ਨਰਕ ਬਣ ਚੁੱਕੀ ਸੀਗੀ ਜੀ, ਜੇ ਮਤਲਬ ਜੇ ਕੁਲਵੰਤ ਜਿਹੜੇ ਪਟਿਆਲੇ ਤੋਂ ਹੈ ਜੀ, ਹੈਲਥ ਕੋਚ, ਉਹ ਨਾ ਆਉਂਦੇ। ਮਤਲਬ ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਜੀ ਆਡੀਅੰਸ ਹੈ ਆਪਣੇ ਪੰਜਾਬ ਦੀ, ਚਾਹੇ ਮੁੰਡੇ ਹੈ, ਚਾਹੇ ਭੈਣਾਂ ਹੈ, ਚਾਹੇ ਕੁੜੀਆਂ ਹੈ, ਚਿੱਟਾ ਪੀ ਰਹੇ ਹੈ, ਨਸ਼ਾ ਕਰ ਰਹੇ ਹੈ, ਅਫੀਮ, ਪੋਸਤ, ਗਾਂਜਾ, ਤਰ੍ਹਾਂ ਤਰ੍ਹਾਂ ਦਾ ਨਸ਼ਾ ਕਰ ਰਹੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ? ਤੁਹਾਡੇ ਨਾਲ ਕੀ ਕੀ ਵਾਪਰਿਆ ਹੁਣ ਤੱਕ?
ਮੈਂ ਭਾਜੀ, ਉਹਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਕੋਈ ਵੀ ਨਸ਼ਾ ਨਾ ਕਰੋ ਪਹਿਲੀ ਗੱਲ ਤਾਂ, ਪਰ ਜੇ ਤੁਸੀਂ ਕਰ ਵੀ ਰਹੇ ਹੋ ਤਾਂ ਚਿੱਟਾ ਆਪਦੀ ਲਾਈਫ 'ਚ ਲੈ ਕੇ ਨਾ ਆਓ, ਕਿਉਂਕਿ ਪੂਰੀ ਜ਼ਿੰਦਗੀ ਖਤਮ ਹੋ ਜਾਂਦੀ ਆ। ਹਰ ਬੰਦਾ ਮੇਰੇ ਵਰਗਾ ਨਹੀਂ ਹੁੰਦਾ ਜਿਹੜਾ ਆਪਣੇ ਆਪ ਨੂੰ ਸੰਭਾਲ ਲੇ। ਮੈਂ ਆਪਣੀ ਪੂਰੀ ਫੈਮਿਲੀ ਖੋ ਕੇ ਅੱਜ ਬੈਠੀ ਹਾਂ, ਚਾਹੇ ਹੁਣ ਮੈਂ ਠੀਕ ਹੋ ਗਈ ਹਾਂ, ਪਰ ਇੱਕ ਜਿਹੜਾ ਗਮ ਹੁੰਦਾ ਉਹ ਬੰਦੇ ਨੂੰ ਪੂਰੀ ਉਮਰ ਰਹਿੰਦਾ।
ਜੀ, ਤੁਹਾਡਾ ਚਿੱਟਾ ਪੀਣ ਨਾਲ ਤੁਹਾਡੀ ਜ਼ਿੰਦਗੀ 'ਚ ਕੀ, ਤੁਹਾਡੀ ਉਸ ਟਾਈਮ ਦਾ ਟਾਈਮ, ਜ਼ਿੰਦਗੀ ਪੀਣ ਸਮੇਂ ਕੀ ਤੁਹਾਨੂੰ ਮਹਿਸੂਸ ਹੁੰਦਾ ਸੀਗਾ ਜੀ? ਕੀ ਤੁਸੀਂ ਕੁਝ ਖੋਇਆ ਜ਼ਿੰਦਗੀ ਦੇ ਵਿੱਚ? ਚਿੱਟਾ ਛੱਡਣ ਤੋਂ ਬਾਅਦ ਤੁਸੀਂ ਕੀ ਕੁਝ ਪਾਇਆ, ਉਹ ਤੁਸੀਂ ਆਡੀਅੰਸ ਨੂੰ ਜ਼ਰੂਰ ਦੱਸੋ, ਕਿਉਂਕਿ ਜਿਹੜੇ ਲੋਕ ਚਿੱਟਾ ਪੀਂਦੇ ਆ, ਉਹਨਾਂ ਨੂੰ ਇੱਕ ਮੈਸੇਜ ਜਾਵੇ ਜੀ।
ਜਿਹੜਾ ਚਿੱਟਾ ਹੁੰਦਾ, ਦੇਖੋ, ਥੋੜੇ ਟਾਈਮ ਦਾ ਇੰਜੋਇਮੈਂਟ ਹੁੰਦਾ, ਜਿਹੜੀ ਤੁਹਾਡੀ ਪੂਰੀ ਜ਼ਿੰਦਗੀ ਖਰਾਬ ਕਰ ਦਿੰਦਾ, ਤੁਹਾਡੀ ਫੈਮਿਲੀ, ਤੁਹਾਡਾ ਘਰ-ਬਾਰ ਸਭ ਕੁਝ ਉਜਾੜ ਕੇ ਰੱਖ ਦਿੰਦਾ।
ਜੀ। ਜੀ।
ਤੇ ਚਿੱਟਾ ਛੱਡਣ ਤੋਂ ਬਾਅਦ ਅੱਜ ਮੈਨੂੰ ਸਾਰੀਆਂ ਚੀਜ਼ਾਂ ਮਹਿਸੂਸ ਹੋ ਰਹੀਆਂ ਨੇ, ਪਰ ਇੱਕ ਗੱਲ ਹੈ ਵੀ ਹੁਣ ਮੈਂ ਬਹੁਤ ਵਧੀਆ ਫੀਲ ਕਰ ਰਹੀ ਹਾਂ।
ਜੀ। ਤੁਹਾਡੇ ਰਿਸ਼ਤੇਦਾਰ ਵਰਤਦੇ ਰਹੇ ਜੀ ਅੱਜ ਦੇ ਟਾਈਮ 'ਚ?
ਤੋ
ਮਤਲਬ ਤੁਸੀਂ ਚਿੱਟਾ ਛੱਡ ਗਿਆ, ਹੁਣ ਉਹੀ ਰਿਸ਼ਤੇਦਾਰ ਤੁਹਾਨੂੰ ਮੂੰਹ ਨਹੀਂ ਲਾਉਂਦੇ ਸੀ?
ਹਾਂਜੀ, ਉਹੀ ਰਿਸ਼ਤੇਦਾਰ ਹੁਣ ਮੈਨੂੰ ਵਧੀਆ ਬੁਲਾਉਂਦੇ ਨੇ।
ਜੀ।
ਹਾਂਜੀ, ਨਾਲ ਖੜਦੇ ਨੇ ਵਧੀਆ।
ਠੀਕ ਹੈ ਜੀ।
ਹਾਂਜੀ।
ਮਤਲਬ ਇਹ ਜਿਹੜੀ ਆਪਾਂ ਆਡੀਅੰਸ ਨੂੰ ਦੱਸਣਾ ਚਾਹੁੰਦੇ ਹਾਂ ਜੀ, ਮਤਲਬ ਤੁਸੀਂ ਚਿੱਟਾ ਛੱਡਿਆ ਹੈ, ਇਹਦੇ 'ਚ ਕੋਈ ਇਹ ਚੀਜ਼ ਤਾਂ ਨਹੀਂ ਵੀ ਤੁਹਾਨੂੰ ਕਿਸੇ ਨੇ ਜਾਂ ਪੈਸੇ ਦਿੱਤੇ ਹੁਣ ਤੁਸੀਂ ਉਹਨਾਂ ਦੀ ਮਤਲਬ ਪ੍ਰਮੋਸ਼ਨ ਕਰ ਰਹੇ ਹੋ, ਜਾਂ ਤੁਹਾਨੂੰ ਐਂ ਲੱਗਦਾ ਹੋਵੇ ਵੀ ਇਹ ਕੋਈ ਕਾਰਨ?
ਨਹੀਂ ਭਾਜੀ, ਦੇਖੋ ਆਪਾਂ ਹੁਣ ਕਿਸੇ ਵੀ ਚੀਜ਼ ਨੂੰ ਬਿਆਨ ਨਹੀਂ ਕਰ ਸਕਦੇ, ਪਰ ਜਿਹੜੀ ਚੀਜ਼ 'ਚੋਂ ਅੱਜ ਮੈਂ ਟੱਪ ਰਹੀ ਹਾਂ ਜਾਂ ਟੱਪ ਚੁੱਕੀ ਹਾਂ, ਇਹ ਸਿਰਫ ਮੈਂ ਹੀ ਜਾਣ ਸਕਦੀ ਹਾਂ।
ਜੀ। ਜੀ। ਫਿਰ ਤੁਸੀਂ ਆਡੀਅੰਸ ਨੂੰ ਇੱਕ ਸੁਨੇਹਾ ਦੇ ਰਹੇ ਹੋ ਵੀ ਚਿੱਟਾ ਨਾ ਪੀਓ, ਚਿੱਟੇ ਨਾਲ ਜ਼ਿੰਦਗੀ ਖਰਾਬ ਹੁੰਦੀ ਹੈ।
ਚਿੱਟਾ ਨਾ ਪੀਓ, ਹਾਂਜੀ, ਜ਼ਿੰਦਗੀ ਖਰਾਬ ਹੁੰਦੀ।
ਫਿਰ ਤੁਸੀਂ ਮੂੰਹ ਤੇ ਕੱਪੜਾ ਮਤਲਬ ਬੰਨ੍ਹ ਕੇ ਕਿਉਂ ਮਤਲਬ ਦੱਸ ਰਹੇ ਹੋ? ਤੁਸੀਂ ਕੱਪੜੇ ਤੋਂ ਬਾਹਰ ਵੀ ਇਹ ਗੱਲ ਕਰ ਸਕਦੇ ਸੀਗੇ ਜੀ, ਮਤਲਬ ਲੋਕਾਂ ਨੂੰ ਪਤਾ ਲੱਗਦਾ ਵੀ ਹਾਂ ਅਸੀਂ ਲੋਕਾਂ ਨੂੰ, ਸਮਾਜ ਨੂੰ ਸੇਧ ਦੇਣੀ ਹੈ ਜੀ। ਇਹ ਕੀ ਕਾਰਨ ਹੈ? ਕੱਪੜਾ ਬੰਨ੍ਹਣਾ ਜ਼ਰੂਰੀ ਕਿਉਂ ਸਮਝਿਆ?
ਦੇਖੋ, ਮੇਰੀ ਹੁਣ ਜਿਹੜੀ ਲੋਕਾਂ 'ਚ ਛਵੀ ਬਣੀ ਆ ਨਾ, ਬਹੁਤ ਵਧੀਆ ਬਣ ਚੁੱਕੀ ਹੈ।
ਜੀ।
ਠੀਕ ਹੈ ਜੀ। ਤੇ ਹੁਣ ਜੇ ਮੈਂ ਉਹੀ ਕੱਪੜਾ ਲਾ ਕੇ, ਦੇਖੋ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ ਤੇ ਉਹ ਖਰਾਬ ਹੁੰਦੀ ਆ।
ਜੀ।
ਮੈਂ ਹੁਣ ਇਹੀ ਕਹਿਣਾ ਚਾਹੂੰਗੀ ਵੀ ਚਿੱਟੇ ਨੂੰ ਹਨਾ ਨਹੀਂ ਪੀਣਾ ਚਾਹੀਦਾ।
ਅੱਗੇ ਤੁਸੀਂ ਸੋਚਿਆ ਵੀ ਆਪਣੀ ਕੋਈ ਲਾਈਫ ਨੂੰ ਅੱਗੇ ਵਧਾਉਣਾ ਹੋਵੇ, ਤੁਸੀਂ ਮਤਲਬ ਵੀ ਵਿਆਹ ਕਰਵਾਉਣਾ ਜਾਂ
ਹਾਂਜੀ, ਉਹੀ ਗੱਲ ਹੈ ਜੀ। ਅੱਜ ਦੇਖੋ ਜੇ ਮੈਂ ਆਪਣਾ ਹਨਾ ਫੇਸ ਦਿਖਾਉਂਦੀ ਹਾਂ ਤਾਂ ਕੱਲ੍ਹ ਨੂੰ, ਹਾਂਜੀ, ਮੇਰਾ ਵਿਆਹ ਵੀ ਹੁੰਦਾ, ਉਹ 'ਚ ਵੀ ਦਿੱਕਤਾਂ ਆਉਣਗੀਆਂ।
ਰਿਵੀਲ ਕਰਦੇ ਹੋ? ਜੀ। ਜੀ।
ਸੋ ਤਾਂ ਕਰਕੇ ਮੈਂ ਆਪਦੀ ਲਾਈਫ ਦੀ ਜਿਹੜੀ ਵੀ ਕਹਾਣੀ ਆ ਤੁਹਾਨੂੰ ਇੱਦਾਂ ਦੱਸ ਰਹੀ ਹਾਂ ਵੀ ਤੁਹਾਨੂੰ।
ਭੈਣ ਜੀ, ਇਹਦੇ 'ਚ ਸਰਕਾਰਾਂ ਦਾ ਕਸੂਰ ਹੈ ਜਾਂ ਨਹੀਂ? ਮਤਲਬ ਜਿਵੇਂ ਆਪਣੇ ਪੰਜਾਬ 'ਚ ਚਿੱਟਾ ਇੰਨਾ ਆ ਰਿਹਾ ਹੈ, ਮੁੰਡੇ ਮਰ ਰਹੇ ਹੈ। ਆਪਾਂ ਪਿਛਲੇ 8, 10, 10 ਸਾਲ ਪਹਿਲਾਂ ਜੇ ਪਿੱਛੇ ਜਾਈਏ ਤਾਂ ਉਸ ਟਾਈਮ ਚਿੱਟੇ ਦਾ ਕੋਈ ਮਤਲਬ ਦੌਰ ਨਹੀਂ ਸੀ ਪੰਜਾਬ ਦੇ ਵਿੱਚ।
ਹਾਂਜੀ, ਹਾਂਜੀ।
ਤੁਸੀਂ ਉਹ ਚੀਜ਼ ਨਾਲ ਐਗਰੀ ਹੋ ਜੀ, ਮਤਲਬ ਇਸ ਸਰਕਾਰਾਂ ਦਾ ਜਾਂ?
ਹਾਂਜੀ, ਮੈਂ ਪੂਰਾ ਐਗਰੀ ਹਾਂ। ਦੇਖੋ, ਅਗਰ ਸਰਕਾਰ ਚਾਹੇ ਤਾਂ ਇਹ ਚੀਜ਼ ਨੂੰ ਬੰਦ ਵੀ ਕਰਾ ਸਕਦੀ ਹੈ।
ਜੀ।
ਪਰ
ਇਹ ਵੀ ਜ਼ਰੂਰੀ ਹੈ ਜੀ, ਮਤਲਬ ਜਿਹੜਾ ਬੰਦਾ ਚੰਡੀਗੜ੍ਹ ਰਹਿੰਦਾ ਜਾਂ ਮੋਹਾਲੀ ਰਹਿੰਦਾ ਜਾਂ ਖਰੜ ਰਹਿੰਦਾ, ਉਹ ਚਿੱਟੇ ਦਾ ਸੇਵਨ ਕਰਦਾ, ਇਹ ਜ਼ਰੂਰੀ ਤਾਂ ਹੈ ਨਹੀਂਗਾ।
ਨਹੀਂ, ਪੂਰੇ ਪੰਜਾਬ 'ਚ ਹੀ ਚਿੱਟਾ ਫੈਲ ਚੁੱਕਿਆ। ਕਿਸੇ ਵੀ ਪਿੰਡ 'ਚ ਚੱਲ ਜਾਓ ਤੁਸੀਂ, ਕਿਸੇ ਵੀ ਸ਼ਹਿਰ 'ਚ, ਹਰ ਜਗ੍ਹਾ ਚਿੱਟਾ ਤੁਹਾਨੂੰ ਆਏ ਜਿਵੇਂ ਦੁਕਾਨਾਂ ਤੋਂ ਆਪਾਂ ਕੋਈ ਚੀਜ਼ ਲੈਂਦੇ ਹਾਂ, ਇੱਦਾਂ ਮਿਲੂਗਾ।
ਉੱਥੇ ਵੀ ਹੈ ਜੀ। ਜੀ। ਮਤਲਬ ਭੈਣ ਜੀ ਕਹਿੰਦੇ ਵੀ ਜਿਹੜਾ ਇਹ ਚਿੱਟਾ ਹੈ ਦੁਕਾਨਾਂ ਤੋਂ ਆਮ ਮਿਲਦਾ ਜੀ।
ਆਮ ਮਿਲਦਾ।
ਠੀਕ ਹੈ ਜੀ। ਸੋ ਭੈਣੇ, ਹੋਰ ਤੁਸੀਂ ਆਪਣੇ ਮਤਲਬ ਜ਼ਿੰਦਗੀ ਬਾਰੇ ਸਾਨੂੰ ਕੀ ਚਾਨਣਾ ਜ਼ਰੂਰ ਪਾਓ, ਮਤਲਬ ਤੁਹਾਡੇ ਨਾਲ ਕੀ ਕੀ ਘਟਨਾਵਾਂ ਵਾਪਰੀਆਂ ਜਦੋਂ ਤੁਸੀਂ ਚਿੱਟਾ ਪੀਤਾ, ਤੁਹਾਡੇ ਨੂੰ ਤਾਨੇ ਮਿਹਣੇ ਮਾਰੇ ਲੋਕਾਂ ਨੇ, ਕੀ ਸਾਨੂੰ ਜ਼ਰੂਰ ਇੱਕ ਇਹ ਸਮਾਜ ਨੂੰ ਇੱਕ ਗੱਲ ਜ਼ਰੂਰ ਦੱਸੋ ਵੀ ਉਹਨਾਂ ਨੂੰ ਜੇ ਤੁਹਾਡੀ ਗੱਲ ਇਹ ਵਧੀਆ ਲੱਗੇ ਤਾਂ ਹੋ ਸਕਦਾ ਉਹ ਚਿੱਟਾ ਛੱਡ ਜਾਣ। ਤੁਹਾਨੂੰ ਕੀ ਕੀ ਠੋਕਰਾਂ ਲੱਗੀਆਂ ਜੀ?
ਬਹੁਤ ਠੋਕਰਾਂ ਲੱਗੀਆਂ, ਬਹੁਤ ਕੁਛ ਸੁਣਨਾ ਪਿਆ। ਇੱਕ ਕੁੜੀ ਨੂੰ ਤਾਂ ਦੇਖੋ ਉਹਦੀ ਜ਼ਿੰਦਗੀ ਵੈਸੇ ਬਹੁਤ ਡਿਫੀਕਲਟ ਹੁੰਦੀ ਹੈ।
ਜੀ।
ਠੀਕ ਹੈ ਜੀ। ਤਾਂ ਕੁੜੀ ਦੇ ਤਾਨੇ ਮਿਹਣੇ ਉਹਦੀ ਪੂਰੀ ਜ਼ਿੰਦਗੀ ਖਰਾਬ। ਤਲਾਕ ਵੀ ਮੇਰਾ ਇਸੀ ਵਜ੍ਹਾ ਕਰਕੇ ਹੋਇਆ ਜੀ।
ਜੀ।
ਠੀਕ ਹੈ, ਕੁੜੀ ਨੂੰ ਬਹੁਤ ਗਲਤ ਸਮਝਦੇ ਆ, ਚਿੱਟਾ ਲਾਉਣ ਲੱਗ ਜਾਂਦੀ ਹੈ ਤਾਂ ਉਹਦੀ ਕਰੈਕਟਰ 'ਤੇ ਉਂਗਲੀਆਂ ਉੱਠਦੀਆਂ, ਚਾਹੇ ਉਹ ਗਲਤ ਹੋਵੇ ਜਾਂ ਨਾ ਹੋਵੇ।
ਜੀ। ਜੀ। ਜੀ।
ਤਾਂ ਮੈਂ ਇਹੀ ਕਹਿਣਾ ਚਾਹੂੰਗੀ, ਚਾਹੇ ਮੁੰਡਾ ਚਾਹੇ ਉਹ ਕੁੜੀ ਹੈ, ਦੋਨਾਂ ਦੀ ਜ਼ਿੰਦਗੀ ਬਹੁਤ ਹੀ ਜ਼ਰੂਰੀ ਹੈ, ਇੰਪੋਰਟੈਂਟ ਹੈ, ਤੇ ਚਿੱਟਾ ਪੀ ਕੇ ਆਪਦੀ ਜ਼ਿੰਦਗੀ ਖਰਾਬ ਨਾ ਕਰੋ। ਤੇ
ਭੈਣ ਜੀ, ਜਿਵੇਂ ਹੁਣ ਅਸੀਂ ਮਤਲਬ ਪਿੰਡਾਂ ਦੇ ਵਿੱਚ ਜਾ ਜਾ ਕੇ ਚਿੱਟੇ ਨੂੰ ਬੰਦ ਕਰਾਉਣ ਲਈ ਇਕੱਠੇ ਹੁੰਦੇ ਹਾਂ, ਇੱਕ ਸੰਸਥਾ ਬਣਾਉਂਦੇ ਹਾਂ, ਇੱਕ ਗਰੁੱਪ ਬਣਾਉਂਦੇ ਹਾਂ, ਇੱਕ ਯੂਨੀਅਨ ਬਣਾਉਂਦੇ ਹਾਂ ਜੀ, ਕਲੱਬ ਬਣਾਉਂਦੇ ਹਾਂ, ਤਾਂ ਤੁਸੀਂ ਸਾਡਾ ਸਾਥ ਦਿਓਗੇ?
ਹੂੰ।
ਅਸੀਂ ਮਤਲਬ ਹਰ ਸ਼ਹਿਰ ਦੇ ਹਰ ਕਸਬੇ 'ਚ, ਹਰ ਪੰਜਾਬ ਦੇ ਹਰ ਪਿੰਡ 'ਚ ਜਾਂਦੇ ਹਾਂ, ਚਿੱਟੇ ਨੂੰ ਰੋਕਣ ਲਈ ਅਸੀਂ ਉਪਰਾਲਾ ਕਰਦੇ ਹਾਂ।
ਹਾਂ, ਹਾਂਜੀ, ਜ਼ਰੂਰ।
ਤੁਸੀਂ ਉੱਥੇ ਜਾ ਕੇ ਤੁਸੀਂ ਆਪਣੀ ਸਾਨੂੰ ਇੱਕ ਮਿਸਾਲ, ਉਹਨਾਂ ਨੂੰ ਉਦਾਹਰਨ ਦੇ ਸਕਦੇ ਹੋ ਕੋਈ, ਤੁਹਾਨੂੰ ਜੇ ਇਸ ਗੱਲ ਇਤਰਾਜ਼ ਨਹੀਂ ਹੈਗਾ ਤਾਂ?
ਜ਼ਰੂਰ। ਜ਼ਰੂਰ ਭਾਜੀ, ਜ਼ਰੂਰ ਮੈਂ ਉਦਾਹਰਨ ਦਊਂਗੀ ਤਾਂ ਕਿ ਕਿਸੇ ਦੀ ਵੀ ਜ਼ਿੰਦਗੀ ਬਚ ਸਕੇ।
ਜੀ। ਜੀ।
ਹਾਂਜੀ।
ਸੋ ਦੋਸਤੋ, ਇਹ ਸੀ ਕੁੜੀ ਜਿਹਨੇ ਆਪਣੀ ਜ਼ਿੰਦਗੀ ਦਾ ਸਾਨੂੰ ਸਾਰਾ ਸੱਚ ਦੱਸਿਆ। ਸੋ ਇਹੋ ਜਿਹੀਆਂ ਗੱਲਾਂ ਬਾਈ ਕੋਈ ਨਹੀਂ ਦੱਸਦਾ ਹੁੰਦਾ। ਇਹਨਾਂ ਨੇ ਜੋ ਕੱਪੜਾ ਫੇਸ ਤੇ ਬੰਨ੍ਹਿਆ ਸੀਗਾ, ਉਹਨਾਂ ਨੇ ਇਹ ਤਾਂ ਨਹੀਂ ਰਿਵੀਲ ਕਰ ਰਹੇ, ਮਤਲਬ ਕਿਸੇ ਨੇ ਕੱਲ੍ਹ ਨੂੰ ਜੇ ਇਹਨਾਂ ਦਾ ਕੋਈ ਰਿਸ਼ਤਾ ਹੁੰਦਾ ਹੈ, ਜਿਨ੍ਹਾਂ ਲੋਕਾਂ ਨੂੰ ਪਤਾ ਨਹੀਂ, ਕਿਉਂਕਿ ਬਹੁਤ ਲੋਕਾਂ ਨੂੰ ਇਹਨਾਂ ਬਾਰੇ ਪਤਾ ਨਹੀਂ ਵੀ ਇਹ ਕੁੜੀ ਚਿੱਟਾ ਪੀਂਦੀ ਸੀ, ਇਹਨਾਂ ਦੇ ਫਾਦਰ ਸਾਹਿਬ ਦੀ, ਮੰਮੀ ਦੀ ਜਾਂ ਕੋਈ ਡੈਥ ਹੋ ਚੁੱਕੀ ਹੈ, ਉਹ ਚਿੱਟੇ ਨਾਲ ਹੋ ਚੁੱਕੀ ਹੈ। ਕਿਉਂਕਿ ਜਿਹੜੀ ਸੋਸ਼ਲ ਮੀਡੀਆ ਬਾਈ, ਸੋਸ਼ਲ ਮੀਡੀਆ ਗੱਲ ਨੂੰ ਬਹੁਤ ਵੱਡੀ ਬਣਾ ਕੇ ਪੇਸ਼ ਕਰਦੇ, ਇਹ ਸਹੀ ਹੈ ਨਾ ਜੀ?
ਹਾਂਜੀ।
ਜਿਵੇਂ ਲੋਕ ਕਹਿੰਦੇ ਆ ਵੀ ਕਿਸੇ ਦੀ ਪਰਸਨਲ ਲਾਈਫ ਨੂੰ, ਕਿਸੇ ਬਾਰੇ ਆਪਾਂ ਨੂੰ ਆਪਣੀ ਪਰਸਨਲ ਲਾਈਫ ਬਾਰੇ ਕਿਸੇ ਨੂੰ ਨਹੀਂ ਪਤਾ ਹੁੰਦਾ, ਜਦੋਂ ਸੋਸ਼ਲ ਮੀਡੀਆ ਕੋਲੇ ਗੱਲ ਚਲੀ ਜਾਵੇ ਤਾਂ ਉਹ ਗੱਲ ਨੂੰ ਬਾਈ ਜੀ ਮਤਲਬ ਬਹੁਤ ਵੱਡੀ ਬਣਾ ਦਿੰਦੇ ਆ ਤੇ ਉੱਥੇ ਥੋੜ੍ਹੀ ਪ੍ਰਾਈਵੇਸੀ ਖਤਮ ਹੁੰਦੀ ਹੈ। ਸੋ ਅਸੀਂ ਭੈਣ ਦੀ ਪ੍ਰਾਈਵੇਸੀ ਖਤਮ ਨਹੀਂ ਕਰਨਾ ਚਾਹੁੰਦੇ। ਅਸੀਂ ਲੋਕਾਂ ਨੂੰ ਇੱਕ ਭੈਣ ਰਾਹੀਂ, ਜਰੀਏ ਰਾਹੀਂ ਇੱਕ ਦੱਸਣਾ ਚਾਹੁੰਦੇ ਹਾਂ ਵੀ ਜੇ ਕਿਸੇ ਨੂੰ ਚਿੱਟੇ ਦੀ ਲਤ ਲੱਗੀ ਹੈ, ਕੋਈ ਅਫੀਮ, ਪੋਸਤ ਜਾਂ ਹੋਰ, ਤਾਂ ਉਹਨਾਂ ਕੋਲੇ ਜਾ ਕੇ, ਮਤਲਬ ਜਿਹੜੇ ਹੈਲਥ ਕੋਚ ਕਹਿ ਰਹੇ ਆ ਕੁਲਵੰਤ ਪਟਿਆਲਾ ਜੀ, ਉਹਨਾਂ ਕੋਲੇ ਜਾ ਕੇ ਤੁਸੀਂ ਆਪਣੀ ਜ਼ਿੰਦਗੀ ਨੂੰ ਮਤਲਬ ਬਦਲ ਸਕਦੇ ਹੋ।
ਹੈਲਥ
ਉਹਨਾਂ ਨੇ ਭੈਣ ਜੀ ਕਿੰਨੇ ਲੋਕਾਂ ਦੀ ਜ਼ਿੰਦਗੀ ਬਦਲਤੀ ਉਹਨਾਂ ਨੇ, ਮਤਲਬ ਕਿੰਨੇ ਲੋਕਾਂ ਨੂੰ ਮਤਲਬ ਚਿੱਟੇ ਤੋਂ ਜਿਹੜਾ ਉਹਨਾਂ ਨੇ?
ਅਣਗਿਣਤ ਲੋਕਾਂ ਨੂੰ ਭਾਜੀ।
ਜੀ।
ਹੁਣ ਤੋਂ 5 ਤੋਂ 10 ਜਣਿਆਂ ਨੂੰ ਉਹਨਾਂ ਨੇ ਬਿਲਕੁਲ ਠੀਕ ਕਰ ਚੁੱਕੇ।
ਤੁਹਾਡੇ ਸਾਹਮਣੇ ਜੀ?
ਹਾਂਜੀ।
ਜੀ।
ਸਾਕਸ਼ਾਤ ਮਿਸਾਲ ਮੈਂ ਤੁਹਾਡੇ ਸਾਹਮਣੇ ਖੜ੍ਹੀ ਹਾਂ।
ਜੀ, ਤੁਸੀਂ ਬਿਲਕੁਲ ਸਹੀ ਹੋ ਹੁਣ?
ਬਿਲਕੁਲ ਸਹੀ ਹਾਂ ਜੀ।
ਜੇ ਕੋਈ ਮਤਲਬ ਤੁਹਾਡੇ ਸਰੀਰ ਨੂੰ ਪ੍ਰੋਬਲਮ ਆਉਂਦੀ ਹੋਵੇ ਕੋਈ ਜੀ?
ਨਾ ਭਾਜੀ, ਕੋਈ ਪ੍ਰੋਬਲਮ ਨਹੀਂ ਆਉਂਦੀ, ਜਮਾਂ ਬਿਲਕੁਲ ਨੋਰਮਲ ਆ ਮੈਂ।
ਠੀਕ ਹੈ, ਠੀਕ ਹੈ ਜੀ।
ਰਿਪੋਰਟਾਂ ਬਿਲਕੁਲ ਨੋਰਮਲ ਨੇ ਮੇਰੀਆਂ।
ਜੀ, ਮਤਲਬ ਜੇ ਕਿਸੇ ਨੇ ਮੈਡੀਸਨ ਬਾਹਰੋਂ ਮੰਗਾਉਣੀ ਹੋਵੇ ਤਾਂ ਮਤਲਬ ਉਹਨਾਂ ਦਾ ਕੋਈ ਸਲਾਹ ਮਸ਼ਵਰਾ ਫੀਸ ਜਿਵੇਂ ਕੋਈ 35,000, 40,000, 50,000 ਰੁਪਈਆ, ਮਤਲਬ ਚੰਗੇ ਡਾਕਟਰ ਹੁੰਦੇ ਜਿਹੜੇ ਹੈਲਥ ਕੋਚ।
ਹਾਂਜੀ, ਡਾਕਟਰ ਸਲਾਹ ਦੇ ਲੈ ਲੈਂਦੇ ਆ, ਪਰ ਇੱਥੇ ਤੁਹਾਨੂੰ ਫ੍ਰੀ 'ਚ ਸਲਾਹ ਮਿਲੂਗੀ।
ਕੋਈ ਸਲਾਹ ਨਹੀਂ ਜੀ, ਮਤਲਬ ਸਲਾਹ ਦੀ ਕੋਈ ਫੀਸ ਨਹੀਂ?
ਹਾਂਜੀ, ਕੋਈ ਫੀਸ ਨਹੀਂ ਹੈਗੀ, ਫ੍ਰੀ 'ਚ, ਹਾਂਜੀ।
ਜੀ। ਤੇ ਭੈਣ ਜੀ, ਆਪਾਂ ਕੈਮਰੇ ਦੇ ਪਿੱਛੇ ਗੱਲ ਕੀਤੀ ਸੀ, ਤੁਸੀਂ ਕਹਿੰਦੇ ਤਿੰਨ ਚਾਰ ਸ਼ਰਤਾਂ, ਜਿਵੇਂ ਮਤਲਬ ਕੋਈ ਬੰਦਾ ਨਸ਼ਾ ਕਰਦਾ ਹੈ ਤਾਂ ਉਹਨੇ ਜਿੰਨਾ ਟਾਈਮ ਦਵਾਈ ਖਾਣੀ ਹੈ ਨਸ਼ਾ ਨਹੀਂ ਕਰਨਾ।
ਹਾਂਜੀ।
ਦੂਜਾ ਨੰਬਰ, ਜੇ ਕੋਈ ਮਤਲਬ ਉਹ ਚੀਜ਼ਾਂ ਨੂੰ ਰੋਕਦੇ ਹੈ, ਉਹਨਾਂ ਨੂੰ ਮਤਲਬ ਪਰਹੇਜ਼ ਕਰਨਾ ਜ਼ਰੂਰੀ ਹੈ।
ਰੁਕ ਹਾਂਜੀ।
ਨੰਬਰ 3, ਜੇ ਕੋਈ ਨਾਗਾ ਪੈ ਜਾਂਦਾ ਹੈ, ਜਿੰਨਾ ਟਾਈਮ ਦਵਾਈ ਖਾਂਦੇ ਹੈ ਤਾਂ ਉਹ ਦਵਾਈ ਖਾਧੀ ਸਾਰੀ ਵਿਅਰਥ ਹੈ।
ਸਾਰੀ, ਹਾਂਜੀ, ਵਿਅਰਥ ਹੈ ਜੀ।
ਜੀ। ਸੋ ਦੋਸਤੋ, ਇਹ ਭੈਣ ਜੀ ਨਾਲ ਅਸੀਂ ਕੀਤੀਆਂ ਦਿਲ ਦੀਆਂ ਗੱਲਾਂ। ਅਸੀਂ ਤੁਹਾਨੂੰ ਹੋਰ ਜਿਹੜੇ ਮਤਲਬ ਚਿੱਟੇ ਦੇ ਆਦੀ ਹੈ, ਉਹਨਾਂ ਦੀ ਜ਼ਿੰਦਗੀ ਕਿਵੇਂ ਖਰਾਬ ਹੋਈ, ਉਹ ਕਿੱਥੋਂ ਠੀਕ ਹੋਏ, ਅਸੀਂ ਤੁਹਾਨੂੰ ਵੱਖ-ਵੱਖ ਸੂਬਿਆਂ 'ਚ, ਵੱਖ-ਵੱਖ ਪਿੰਡਾਂ 'ਚ, ਸ਼ਹਿਰਾਂ 'ਚ ਜਾ ਕੇ ਤੁਹਾਨੂੰ ਅਸੀਂ ਵਿਸਥਾਰ ਨਾਲ ਦੱਸਾਂਗੇ। ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਕੱਢਿਆ ਤੇ ਲੋਕਾਂ ਨੂੰ ਮੈਸੇਜ ਦਿੱਤਾ।
ਸ਼ੁਕਰੀਆ।
ਧੰਨਵਾਦ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਪੇਜ ਤੋਂ। ਦੋਸਤੋ, ਉਹਨਾਂ ਕੋਲੇ ਜ਼ਰੂਰ ਜਾਓ, ਹੈਲਥ ਕੋਚ ਕੁਲਵੰਤ ਜੀ ਕੋਲੇ, ਤੁਹਾਡੀ ਜ਼ਿੰਦਗੀ ਬਦਲ ਸਕਦੇ ਆ।
ਸ਼ੁਕਰੀਆ।
ਸਾਡਾ ਫਰਜ਼ ਹੈ ਤੁਹਾਨੂੰ ਦੱਸਣਾ, ਚੰਗੇ ਰਾਹ ਪਾਉਣਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।